ਅੱਜ ਸੈਂਤੀਵਾਂ ਹੁਕਮ ਜਿਹਦੇ ਵਿੱਚ ਸਤਿਗੁਰੂ ਜੀ ਬਖਸ਼ਿਸ਼ ਕਰ ਰਹੇ ਹਨ, ਆਓ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਹੀ ਵਿਚਾਰ ਸਾਂਝੀ ਕਰੀਏ। ਸਤਿਗੁਰੂ ਦਾ ਬਚਨ ਹੈ, ਸ਼ਰਾਬ ਨਹੀਂ ਪੀਣੀ ਤੇ ਪਿਆਉਣੀ। ਸ਼ਰਾਬ ਅਰਥ ਜਿਹੜਾ ਬਚਨ ਹੈ ਇਹ ਅਰਬੀ ਭਾਸ਼ਾ ਦਾ ਹੈ। ਸ਼ਰ ਪਲੱਸ ਆਬ, ਆਬ ਕਹਿੰਦੇ ਪਾਣੀ, ਸਰ ਕਹਿੰਦੇ ਸ਼ਰਾਰਤ ਦਾ ਪਾਣੀ। ਸਤਿਗੁਰਾਂ ਨੇ ਕਿਸੇ ਵੀ ਕਿਸਮ ਦਾ ਨਸ਼ਾ ਸਿੱਖ ਨੂੰ ਉਤੋਂ ਕੋਹਾਂ ਦੂਰ ਕੀਤਾ ਹੈ। ਨਸ਼ਾ ਅਕਾਲ ਪੁਰਖ ਦੇ ਨਾਮ ਦਾ ਹੀ ਸਿੱਖ ਨੂੰ ਹੋਣਾ ਚਾਹੀਦਾ ਹੈ। ਅਮਲ ਸਿੱਖ ਨੂੰ ਪ੍ਰਸਾਦੇ ਦਾ ਹੀ ਹੋਣਾ ਚਾਹੀਦਾ ਹੈ। ਨਸ਼ੇ ਬਹੁਤ ਆ ਦੁਨੀਆ ਦੇ ਵਿੱਚ, ਪਰ ਗੁਰੂ ਪਿਆਰਿਓ ਦੋ ਇੱਕ ਚੀਜ਼ ਕੁਰਹਿਤਾਂ ਦੇ ਵਿੱਚ ਵੀ ਹੈ, ਤਮਾਕੂ ਦਾ ਸੇਵਨ, ਇੱਕ ਸ਼ਰਾਬ, ਜਿਹਦੇ ਵਿੱਚ ਬਾਣੀ ਦੇ ਵਿੱਚ ਵੀ ਸਤਿਗੁਰੂ ਜੀ ਨੇ ਆਖਿਆ ਕਿ ਇਹ ਝੂਠਾ ਨਸ਼ਾ ਹੈ, ਇਹ ਸੱਚਾ ਨਸ਼ਾ ਨਹੀਂ ਹੈ। ਝੂਠਾ ਮਦ ਮੂਲ ਨਾ ਪੀਜੇ। ਕਿਉਂਕਿ ਜਿਸ ਵੇਲੇ ਮਨੁੱਖ ਇਸ ਨਸ਼ਿਆਂ ਦਾ ਸੇਵਨ ਕਰਦਾ ਹੈ ਤੇ ਉਹਦਾ ਮਨ ਫਿਰ ਸ਼ਰਾਰਤਾਂ ਕਰਦਾ ਹੈ, ਆਪਣੇ ਆਪ ਦੇ ਵਿੱਚ ਨਹੀਂ ਰਹਿੰਦਾ ਮਨੁੱਖ। ਕੇਵਲ ਦੇਖੋ ਨਾ, ਜਿਹੜੇ ਬਹੁਤ ਸ਼ਰਾਬਾਂ ਪੀਂਦੇ ਜ਼ਿਆਦਾ, ਲੋਕਾਂ ਨੂੰ ਰਾਤ ਨੂੰ ਗਾਲਾਂ ਵੀ ਕੱਢ ਦੇਣਗੇ, ਝਗੜਾ ਵੀ ਕਰ ਲੈਣਗੇ, ਸਵੇਰੇ ਇੰਨੀ ਗੱਲ ਵਿੱਚ ਗੱਲ ਮੁਕਾ ਦਿੰਦੇ ਵੀ ਮੈਂ ਕੁਛ ਜ਼ਿਆਦਾ ਤਾਂ ਨਹੀਂ ਬੋਲਿਆ ਜੀ ਖਾਧੀ ਪੀਤੀ 'ਚ, ਇੰਨੀ 'ਚ ਗੱਲ ਮੁਕਾ ਦਿੰਦੇ। ਪਰ ਇਹ ਮਨ ਨੂੰ ਵੀ ਸ਼ਰਾਰਤ ਸ਼ਰਾਰਤੀ ਬਣਾ ਦਿੰਦਾ ਹੈ ਨਸ਼ਾ ਜਿਹੜਾ ਹੈ। ਪਰ ਅਸੀਂ ਸਤਿਗੁਰ ਤੋਂ ਆਸ਼ੀਰਵਾਦ ਲੈਣਾ ਹੈ, ਜੋ ਸਤਿਗੁਰ ਹੁਕਮ ਕਰ ਰਹੇ ਆ। ਗੁਰਮਤਿ ਦੇ ਵਿੱਚ ਕਿਸੇ ਵੀ ਨਸ਼ੇ ਨੂੰ ਸਤਿਗੁਰ ਨੇ ਆਗਿਆ ਨਹੀਂ ਦਿੱਤੀ, ਕਿਉਂਕਿ ਅਸੀਂ ਸਰੀਰ ਨੂੰ ਪਾਲਣਾ ਹੈ, ਸਰੀਰ ਨੂੰ ਗਾਲਣਾ ਨਹੀਂ ਹੈ। ਨਸ਼ਿਆਂ ਦੇ ਨਾਲ ਦੇਖੋ ਨਾ ਕਿੰਨੇ ਭੈੜੇ ਨਸ਼ੇ, ਅਫੀਮ, ਭੰਗ ਜਾਂ ਅੱਜ ਕੱਲ੍ਹ ਇੰਨੇ ਨਸ਼ੇ ਆ ਗਏ ਜਿਹਨੂੰ ਪੰਜਾਬ ਦੇ ਵਿੱਚ ਚਿੱਟਾ ਕਹਿੰਦੇ, ਚਿੱਟੇ ਦਾ ਨਸ਼ਾ। ਜਿਹੜੇ ਆਦੀ ਹੋ ਜਾਂਦੇ ਨਾ, ਕਿੰਨੀਆਂ ਜਵਾਨੀਆਂ ਖਤਮ ਹੋ ਗਈਆਂ ਨਸ਼ੇ ਦੇ ਨਾਲ। ਕਿਉਂਕਿ ਛੋਟੇ ਜਿਹੇ ਚੀਜ਼ ਤੋਂ ਮਨੁੱਖ ਸ਼ੁਰੂ ਹੁੰਦਾ ਹੈ। ਜੇ ਅਸੀਂ ਅੱਜ ਸ਼ੌਂਕ ਦੇ ਨਾਲ ਬੱਚੇ ਤਾਸ਼ ਖੇਡਦੇ ਆ, ਤੇ ਉਹ ਜੇ ਹੁਣ ਤਾਸ਼ ਖੇਡਣ ਆ ਗਏ, ਆਦਤ ਪੈ ਗਈ, ਤੇ ਉਹ ਦਿਨ ਦੂਰ ਨਹੀਂ ਆ, ਉਹ ਜੂਏ ਵਾਲਿਆਂ ਦੇ ਵਿੱਚ ਵੀ ਬੈਠ ਸਕਦੇ ਆ। ਕਿਉਂਕਿ ਗੱਲ ਸ਼ੁਰੂ ਤੋਂ ਹੁੰਦੀ ਨੇ, ਅਸੀਂ ਤਾਂ ਜੀ ਸੁਪਾਰੀ ਖਾਧੀ, ਅਸੀਂ ਤਾਂ ਜੀ ਆ ਖਾ ਰਹੇ ਹਾਂ, ਪਾਊਚ ਜਿਹੜੇ ਆ, ਗੱਲ ਇੱਥੋਂ ਸ਼ੁਰੂ ਹੁੰਦੀ ਕਰਦੇ ਆ ਕਰਦੇ ਆ ਪਾਨ ਤੇ ਪਹੁੰਚ ਜਾਂਦੀ, ਉਹਦੇ ਤਮਾਕੂ ਤੇ ਪਹੁੰਚ ਜਾਂਦੀ ਹੈ। ਗੁਰੂ ਸਾਹਿਬ ਜੀ ਨੂੰ ਪੁੱਛਦੇ ਆ, ਕਬੀਰ ਸਾਹਿਬ ਕਹਿੰਦੇ, ਕਬੀਰ ਭਾਂਗ ਮਾਛਲੀ ਸੁਰਾ ਪਾਨ, ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਅਰ ਨੇਮ ਕੀਏ ਸਭੀ ਰਸਾਤਲ ਜਾਏ। ਭੰਗ ਕਹਿੰਦੇ ਭੰਗ ਦਾ ਨਸ਼ਾ। ਕਈ ਵਿਦਵਾਨਾਂ ਨੇ ਇਹਦੇ ਅਰਥ ਕੀਤੇ ਆ, ਮਾਸ ਵੀ ਕੀਤਾ ਹੈ। ਕਬੀਰ ਭਾਂਗ ਮਾਛਲੀ ਸੁਰਾਪਾਨ ਸ਼ਰਾਬ, ਜੋ ਜੋ ਪ੍ਰਾਣੀ ਖਾਏ, ਤੀਰਥ ਵਰਤ ਅਰ ਨੇਮ ਕੀਏ ਸਭੀ ਰਸਾ। ਉਹ ਜਿੰਨੇ ਮਰਜ਼ੀ ਨੇਮ ਕਰਦਾ ਹੋਵੇ, ਜਿਹੜਾ ਨਸ਼ੇ ਕਰਦਾ ਹੈ ਉਹਦਾ ਨੇਮ ਸਾਰਾ ਹੀ ਗਰਕ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਬਾਣੀ ਕਹਿ ਰਹੀ ਹੈ, ਕਹਿੰਦੇ ਜਿਤ ਪੀਤੇ ਮਤ ਦੂਰ ਹੋਏ, ਵਰਲ ਪਵੇ ਵਿੱਚ ਆਏ। ਬਹੁਤ ਕਿਰਪਾ ਜੀਵਨ ਦੇ ਵਿੱਚ ਬਣ ਜਾਂਦੀ ਹੈ ਜਿਸ ਵੇਲੇ ਸਿੱਖ ਨੂੰ ਨਸ਼ਾ ਨਾਮ ਦਾ ਹੋ ਜਾਂਦਾ, ਇਸ ਤੋਂ ਵੱਡਾ ਨਸ਼ਾ ਕੋਈ ਨਹੀਂ। ਗੁਰੂ ਸਾਹਿਬ ਕਹਿੰਦੇ ਇਦਾਂ ਦਾ ਨਸ਼ਾ ਹੋ ਜਾਏ, ਭਾਗਾਂ ਵਾਲੇ ਸੰਗਤ ਕਰਦੇ ਹੋ, ਬਾਣੀ ਪੜ੍ਹਦੇ ਹੋ, ਨਾਮ ਜਪਦੇ ਹੋ। ਕਹਿੰਦੇ ਹਰ ਬਿਨ ਰਹਿ ਨਾ ਸਕੋ ਇੱਕ ਰਾਤੀ, ਜਿਉ ਬਿਨ ਅਮਲੈ ਅਮਲੀ ਮਰ ਜਾਈ ਹੈ, ਤਿਉ ਹਰ ਬਿਨ ਹਮ ਮਰ ਜਾ। ਜਿਹੜਾ ਨਸ਼ਾ ਕਰਦਾ ਹੈ ਨਾ, ਉਹ ਨਸ਼ੇ ਤੋਂ ਬਗੈਰ ਰਹਿ ਨਹੀਂ ਸਕਦਾ। ਜਿਹੜੀ ਹਾਲਾਤ ਅੱਜ ਪੰਜਾਬ ਦੀ ਨੌਜਵਾਨੀ ਦੇ ਹਾਲਾਤ ਹੈ, ਬਹੁਤ ਪਰਿਵਾਰ ਗਰਕ ਹੋ ਗਏ, ਖਤਮ ਹੋ ਗਏ, ਨਸ਼ੇ ਦੇ ਵਿੱਚ ਖਤਮ ਹੋ ਗਏ। ਤੇ ਗੁਰੂ ਸਾਹਿਬ ਦਾ ਹੁਕਮ ਹੈ ਭਾਈ, ਸ਼ਰਾਬ ਨਹੀਂ ਪੀਣੀ ਤੇ ਨਾ ਪਿਆਉਣੀ ਹੈ। ਪਿੱਛੇ ਆਪਾਂ ਤਮਾਕੂ ਦੀ ਵੀ ਗੱਲ ਹੋ ਚੁੱਕੀ ਹੈ। ਅਸੀਂ ਤਾਂ ਪੀਂਦੇ ਨਹੀਂ ਹਾਂ, ਘਰ ਕੋਈ ਆ ਜੇ ਫਿਰ ਉਹਨੂੰ ਪਿਆਉਣੀ ਪੈਂਦੀ ਹੈ। ਅਸੀਂ ਕਿਹੜਾ ਪੀਂਦੇ ਹਾਂ, ਹੁਣ ਰਿਸ਼ਤੇਦਾਰਾਂ ਨੂੰ ਤਾਂ ਪਿਆਉਣੀ ਪਏਗੀ ਨਾ। ਕਾਕਟੇਲ ਪਾਰਟੀਆਂ, ਅਸੀਂ ਪਤਾ ਨਹੀਂ ਕਿਹੜੀਆਂ ਖੁਸ਼ੀਆਂ ਮਨਾ ਰਹੇ ਹਾਂ ਆਪਣੇ ਬੱਚਿਆਂ ਦੀਆਂ ਜ਼ਿੰਦਗੀ ਵਿੱਚ ਆਉਣ ਵਾਸਤੇ, ਉਹਨਾਂ ਦੀ ਗ੍ਰਹਿਸਥ ਜੀਵਨ ਵਿੱਚ ਆਉਣ ਲਈ ਪਤਾ ਨਹੀਂ ਕਿਹੜੀ ਖੁਸ਼ੀ ਮਨਾ ਰਹੇ ਹਾਂ। ਜੀਵ ਹੱਤਿਆ ਕਰਕੇ, ਸ਼ਰਾਬਾਂ ਪਿਲਾ ਕੇ ਅਸੀਂ ਕਿਹੜੀਆਂ ਖੁਸ਼ੀਆਂ ਮਨਾਉਂਦੇ ਹਾਂ।
ਸਿੱਖ ਹੋ ਕੇ ਸ਼ਰਾਬ ਨਹੀਂ ਪੀਂਦੇ। ਇਹ ਲੋਕਾਂ ਨੇ ਇੱਕ ਲਾਹਨਤ ਬਣਾ ਦਿੱਤੀ ਸਾਡੇ ਉੱਪਰ। ਪਰ ਬਹੁਤ ਭਾਗਾਂ ਵਾਲੇ ਜਿਹੜੇ ਜਿਹਨਾਂ ਚੀਜ਼ਾਂ ਤੋਂ ਦੂਰ ਹੋ ਗਏ ਹੋ। ਤੇ ਸਿੱਖ ਨੇ ਨਾ ਸ਼ਰਾਬ ਪੀਣੀ ਹੈ ਤੇ ਨਾ ਪਿਆਉਣੀ। ਇਹ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਹੁਕਮ ਹੈ।
ਸਤਨਾਮ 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 ਜੀ, ਵਾਹਿਗੁਰੂ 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 ਜੀ।